ਕਰਮਾਂ ਨੇ ਵਿਛੋੜਿਆ ਤੇਰੇ ਚਰਨਾਂ ਤੋਂ, ਕਿਰਪਾ ਕਰਕੇ ਮੇਲੋ ਸਤਿਗੁਰ ਜੀ। ਕਰਮਾਂ ਨੇ ਵਿਛੋੜਿਆ ਤੇਰੇ ਚਰਨਾਂ ਤੋਂ, ਕਿਰਪਾ ਕਰਕੇ ਮੇਲੋ ਦਾਤਾ ਜੀ। ਖੋਟੇ ਕਰਮਾਂ ਨੇ ਵਿਛੋੜਿਆ ਤੇਰੇ ਚਰਨਾਂ ਤੋਂ, ਕਿਰਪਾ ਕਰਕੇ ਮੇਲੋ ਦਾਤਾ ਜੀ।
ਖੋਟੇ ਕਰਮਾਂ ਨੇ ਵਿਛੋੜਿਆ ਤੇਰਿਆਂ ਚਰਨਾਂ ਤੋਂ, ਵਿਛੋੜਿਆ ਤੇਰਿਆਂ, ਕਿਰਪਾ ਕਰਕੇ ਮੇਲੋ ਸਤਿਗੁਰ ਜੀ। ਖੋਟੇ ਕਰਮਾਂ ਨੇ ਵਿਛੋੜਿਆ ਤੇਰਿਆਂ ਚਰਨਾਂ ਤੋਂ, ਕਿਰਪਾ ਕਰਕੇ ਮੇਲੋ ਸਤਿਗੁਰ ਜੀ।
ਉਹ ਖੋਟੇ ਕਰਮਾਂ ਨੇ ਵਿਛੋੜਿਆ ਤੇਰੇ ਚਰਨਾਂ ਤੋਂ, ਕਿਰਪਾ ਕਰਕੇ ਮੇਲੋ ਸਤਿਗੁਰ ਜੀ। ਉਹ ਖੋਟੇ ਕਰਮਾਂ ਨੇ ਵਿਛੋੜਿਆ ਤੇਰੇ ਚਰਨਾਂ ਤੋਂ, ਜੀ ਕਿਰਪਾ ਕਰਕੇ ਮੇਲੋ ਸਤਿਗੁਰ ਜੀ। ਨੇ ਵਿਛੋੜਿਆ ਤੇਰੇ ਚਰਨਾਂ ਤੋਂ, ਕਿਰਪਾ ਕਰਕੇ ਮੇਲੋ ਸਤਿਗੁਰ ਜੀ। ਖੋਟੇ ਕਰਮਾਂ ਨੇ ਵਿਛੋੜਿਆ ਤੇਰੇ ਚਰਨਾਂ ਤੋਂ, ਕਿਰਪਾ ਕਰਕੇ ਮੇਲੋ ਸਤਿਗੁਰ ਜੀ।
ਕਿਰਪਾ ਕਰਕੇ ਮੇਲੋ ਸਤਿਗੁਰ ਜੀ, ਕਿਰਪਾ ਕਰਕੇ ਮੇਲੋ ਸਤਿਗੁਰ ਜੀ।
ਓ ਕਿਰਪਾ ਕਰਕੇ ਜੀ ਮੇਲੋ ਸਤਿਗੁਰ ਜੀ, ਕਿਰਪਾ ਕਰਕੇ ਜੀ ਮੇਲੋ ਸਤਿਗੁਰ ਜੀ। ਜੀ ਕਿਰਪਾ ਕਰਕੇ ਜੀ ਮੇਲੋ ਸਤਿਗੁਰ ਜੀ, ਕਿਰਪਾ ਕਰਕੇ ਜੀ ਮੇਲੋ ਸਤਿਗੁਰ ਜੀ।
ਖੋਟੇ ਕਰਮਾਂ ਨੇ, ਖੋਟੇ ਕਰਮਾਂ ਨੇ, ਖੋਟੇ ਕਰਮਾਂ ਨੇ ਵਿਛੋੜਿਆ ਤੇਰਿਆਂ ਚਰਨਾਂ ਤੋਂ, ਕਿਰਪਾ ਕਰਕੇ ਮੇਲੋ ਸਤਿਗੁਰ ਜੀ। ਖੋਟੇ ਕਰਮਾਂ ਨੇ ਵਿਛੋੜਿਆ ਤੇਰਿਆਂ ਚਰਨਾਂ ਤੋਂ, ਕਿਰਪਾ ਕਰਕੇ ਮੇਲੋ ਸਤਿਗੁਰ ਜੀ। ਖੋਟੇ ਕਰਮਾਂ ਨੇ
ਵਿਛੋੜਿਆ ਤੇਰੇ ਚਰਨਾਂ ਤੋਂ, ਕਿਰਪਾ ਕਰਕੇ ਮੇਲੋ ਸਤਿਗੁਰ ਜੀ। ਖੋਟੇ ਕਰਮਾਂ ਨੇ ਵਿਛੋੜਿਆ ਤੇਰੇ ਚਰਨਾਂ ਤੋਂ, ਕਿਰਪਾ ਕਰਕੇ ਮੇਲੋ ਸਤਿਗੁਰ ਜੀ। ਖੋਟੇ ਕਰਮਾਂ ਨੇ ਵਿਛੋੜਿਆ ਤੇਰੇ ਚਰਨਾਂ ਤੋਂ, ਕਿਰਪਾ ਕਰਕੇ ਮੇਲੋ ਸਤਿਗੁਰ ਜੀ। ਵਿਛੋੜਿਆ ਤੇਰੇ ਚਰਨਾਂ ਤੋਂ, ਕਿਰਪਾ ਕਰਕੇ ਮੇਲੋ ਸਤਿਗੁਰ।
ਕਿਰਤ ਕਰਮ ਕੇ ਵਿਛੜੇ, ਮਹਾਰਾਜ ਅਸੀਂ ਆਪਣੇ ਕਰਮਾਂ ਕਰਕੇ ਵਿਛੜੇ ਹੋਏ ਹਾਂ, ਕਰ ਕਿਰਪਾ ਮੇਲੋ ਰਾਮ। ਹੁਣ ਸਾਡੇ ਉੱਤੇ ਕਿਰਪਾ ਕਰੋ, ਸਾਡੇ ਘਰੇ ਆਏ ਹੋ, ਬਸ ਸਾਡੇ ਘਰੇ ਸਿੱਖੀ ਸਿਦਕ ਸਾਨੂੰ ਦੇ ਕੇ ਜਾਏ। ਦੇਖੋ ਸਾਧ ਸੰਗਤ ਜੀ, ਜੇ ਅੱਜ ਕੱਲ੍ਹ ਆਪਾਂ ਗੱਲ ਕਰੀਏ ਨਾ, ਮੈਂ ਤਾਂ ਵੇਖਿਆ ਨਹੀਂ ਕੋਈ ਗਰੀਬ ਹੈ, ਸਾਰੇ ਹੀ ਤਕੜੇ ਕੀਤੇ ਪਏ ਆ ਰੱਬ ਨੇ, ਸਭ ਸਰਦੇ ਵਰਦੇ ਆ। ਹੁਣ ਆਪਾਂ ਨੂੰ ਕੁਛ ਨਹੀਂ ਚਾਹੀਦਾ, ਜੇ ਮੰਗਣਾ ਨਾ ਗੁਰੂ ਕਿਤੇ ਘਰੇ ਆ ਜੇ, ਇਹ ਕਹੋ ਕਿ ਸਾਨੂੰ ਸਿੱਖੀ ਤੇ ਆਪਣੇ ਚਰਨਾਂ ਦਾ ਪ੍ਰੇਮ ਦੇ ਦਿਓ, ਬਸ ਇਹੀ ਹੈ ਨਹੀਂ ਸਾਡੀ। ਮਹਾਰਾਜ ਸਾਨੂੰ ਸਿੱਖੀ ਸਿਦਕ ਦਿਓ, ਸਾਨੂੰ ਆਪਣੇ ਚਰਨਾਂ ਤੇ ਭਰੋਸਾ ਦਿਓ, ਸਾਨੂੰ ਪਿਆਰ ਦਿਓ ਗੁਰਬਾਣੀ ਨਾਲ। ਅਸੀਂ ਅੱਜ ਹੀ ਨਹੀਂ ਸਦਾ ਹੀ ਤੁਹਾਡਾ ਨਾਮ ਜਪੀਏ, ਸਦਾ ਹੀ ਸ਼ਰਧਾ ਰੱਖੀਏ ਤੁਹਾਡੇ ਚਰਨਾਂ ਦੇ ਉੱਤੇ। ਮਹਾਰਾਜ ਸਾਡੇ ਉੱਤੇ ਕਿਰਪਾ ਕਰੋ। ਅੱਜ ਸਾਰੇ ਆਏ ਨਾ, ਅਰਦਾਸਾਂ ਕਰੋ ਕਿ ਮਹਾਰਾਜ ਸਾਨੂੰ ਵੀ ਭਾਗ ਲਾਓ, ਸਾਡੇ ਘਰ ਵੀ ਆਓ। ਪੰਚਮ ਪਾਤਸ਼ਾਹ ਸਤਿਗੁਰੂ ਜੀ ਦੀ ਸਿੱਖ ਹੈ ਕਮਾਈ। ਪ੍ਰੇਮ ਜਾਗ ਪੈਂਦਾ ਨਾ ਕਈਆਂ ਨੂੰ ਜਨਮ ਤੋਂ, ਉਹ ਕਿਸੇ ਨੂੰ ਵੀ ਜਾਗ ਸਕਦਾ, ਬੰਦੇ ਨੂੰ ਜਾਗ ਪਵੇ, ਕਿਸੇ ਬੀਬੀ ਨੂੰ ਜਾਗ ਪਵੇ, ਗੁਰੂ ਚਰਨਾਂ ਦਾ ਪ੍ਰੇਮ ਕਿਸੇ ਨੂੰ ਵੀ, ਬੱਚੇ ਨੂੰ ਜਾਗ ਪਵੇ। ਤੇ ਸਾਧ ਸੰਗਤ ਜੀ, ਇਹ ਜਿਹੜਾ ਗੁਰੂ ਨਾਨਕ ਦੇਵ ਜੀ ਦਾ ਘਰ ਹੈ ਨਾ, ਇੱਥੇ ਪ੍ਰੇਮਾ ਭਗਤੀ ਸਿਖਾਈ ਹੈ ਮਹਾਰਾਜ ਨੇ। ਦਸਵੇਂ ਪਾਤਸ਼ਾਹ ਦਾ ਸ਼ਬਦ ਪੜ੍ਹਦੇ ਆ ਨਾ, ਜਿਨ ਪ੍ਰੇਮ ਕੀਓ, ਇੱਥੇ ਪ੍ਰੇਮ ਸਿਖਾਇਆ, ਪ੍ਰੇਮ ਕਰੋ ਰੱਬ ਦੇ ਨਾਲ, ਪਿਆਰ ਕਰੋ, ਸ਼ਰਧਾ ਦਿਖਾਓ ਗੁਰੂ ਨੂੰ ਆਪਣੀ, ਵੱਧ ਕੇ ਭਾਵਨਾ ਦਿਖਾਓ ਗੁਰੂ ਨੂੰ। ਉਸ ਬੀਬੀ ਦਾ ਨਾਮ ਸੀ ਸੰਤੀ। ਜਦੋਂ ਉਹਦੇ ਸਾਧ ਸੰਗਤ ਜੀ ਜਵਾਨ ਹੋਈ ਨਾ, ਮਾਂ-ਬਾਪ ਨੇ ਸੋਚਿਆ ਵਿਆਹ ਦਈਏ। ਕਈ ਵਾਰ ਕੀ ਹੁੰਦਾ ਹੈ, ਅਸੀਂ ਜਦੋਂ ਧੀਆਂ ਦਾ ਵਿਆਹ ਕਰਦੇ ਹਾਂ ਨਾ, ਬੱਚਿਆਂ ਦਾ, ਦੇਖਣਾ ਚਾਹੀਦਾ ਸਾਨੂੰ ਕਿ ਇਹ ਗੁਰਦੁਆਰੇ ਜਾਂਦੇ ਆ। ਅਸੀਂ ਗੁਰਦੁਆਰੇ ਜਾਂਦੇ ਹਾਂ ਤਾਂ ਗੁਰਦੁਆਰੇ ਜਾਣ ਵਾਲੇ ਦੇ ਨਾਲ ਵਿਆਹੀਏ, ਜੇ ਅਸੀਂ ਮੰਦਰ ਜਾਂਦੇ ਹਾਂ ਤਾਂ ਮੰਦਰ ਜਾਣ ਵਾਲੇ ਦੇ ਨਾਲ। ਜੇ ਕਿਤੇ ਉਲਟ ਹੋ ਗਿਆ ਨਾ ਕੰਮ, ਆਪਾਂ ਕਿਤੇ ਜਾਂਦੇ ਹਾਂ, ਉਹ ਕਿਤੇ ਜਾਂਦੇ ਆ, ਸਾਰੀ ਉਮਰ ਨਹੀਂ ਬਣਦੀ ਹੁੰਦੀ ਬੰਦੇ ਦੀ। ਇੱਥੇ ਵੀ ਕੰਮ ਸਾਧ ਸੰਗਤ ਜੀ ਉਲਟ ਹੋ ਗਿਆ। ਇਹ ਪਰਿਵਾਰ ਸੀ ਗੁਰੂ ਨਾਨਕ ਦੇਵ ਮਹਾਰਾਜ ਦਾ ਸਿੱਖ, ਤੇ ਜਿੱਥੇ ਇਸ ਬੀਬੀ ਨੂੰ ਵਿਆਹਿਆ ਉਹ ਪਰਿਵਾਰ ਮੰਨਦਾ ਸੀ ਮੜੀਆਂ ਨੂੰ, ਮਟੀਆਂ ਨੂੰ, ਦਰਗਾਹਾਂ ਨੂੰ। ਪੀਰ ਫਕੀਰ ਨਹੀਂ ਕੋਈ ਮਾੜਾ, ਜੇ ਤੁਸੀਂ ਕਹੋ ਕਿ ਉਹ ਮਾੜੇ ਨੇ, ਨਹੀਂ, ਪਰ ਅਸੀਂ ਸਿੱਖ ਹਾਂ ਨਾ, ਅਸੀਂ ਤਾਂ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਤੋਂ ਬਿਨਾਂ ਕਿਤੇ ਹੋਰ ਮੱਥਾ ਨਹੀਂ ਟੇਕਣਾ। ਜੇ ਕੋਈ ਮੁਸਲਮਾਨ ਹੈ ਉਹ ਆਪਣੇ ਧਰਮ 'ਚ ਪੱਕਾ ਰਵੇ, ਜੇ ਕੋਈ ਹਿੰਦੂ ਆ, ਉਹ ਆਪਣੇ ਧਰਮ 'ਚ ਪੱਕਾ ਰਵੇ, ਸਤਿਕਾਰ ਅਸੀਂ ਸਭ ਦਾ ਹੀ ਕਰਦੇ ਹਾਂ। ਹੁਣ ਸਾਧ ਸੰਗਤ, ਜਦੋਂ ਵਿਆਹੀ ਗਈ ਏ ਬੀਬੀ, ਬਕਾਲੇ ਦੇ ਨਾਲੇ ਨਾ, ਜਿੱਥੇ ਬਾਬਾ ਬਕਾਲਾ ਹੈ, ਉਹਦੇ ਨਾਲ ਹੀ ਪਿੰਡ ਹੈ ਬੁਤਾਲਾ, ਉੱਥੇ ਵਿਆਹੀ ਗਈ। ਅੰਮ੍ਰਿਤ ਵੇਲਾ ਜਦੋਂ ਹੋਇਆ, ਇਹ ਬੀਬੀ ਉੱਠ ਖੜੀ, ਕਿਉਂਕਿ ਇਹਦੇ ਘਰੇ ਸਾਰੇ ਉੱਠਦੇ ਸੀ ਅੰਮ੍ਰਿਤ ਵੇਲੇ। ਜਦੋਂ ਦੋ ਚਾਰ ਵਾਰ ਭਾਂਡੇ ਖੜਕੇ ਨਾ, ਨਹਾਉਂਦੀ, ਇਸ਼ਨਾਨ ਕਰਦੀ, ਜਲ ਪਾਣੀ ਤਿਆਰ ਕਰਦੀ। ਦੋ ਕੁ ਦਿਨ ਤਾਂ ਇਹਦੀ ਸੱਸ ਨੇ ਵੇਖਿਆ, ਚਾਰ ਕੁ ਦਿਨ ਵੇਖਿਆ, ਪੰਜਵੇਂ ਦਿਨ ਕਹਿਣ ਲੱਗੀ, ਕੁੜੀਏ, ਆ ਸਵੇਰੇ ਸਵੇਰੇ ਉੱਠ ਕੇ ਭਾਂਡੇ ਖੜਕਾਉਣ ਲੱਗ ਜਾਂਦੀ ਐ, ਅਸੀਂ ਸਾਰੇ ਸੁੱਤੇ ਪਏ ਹੁੰਦੇ ਆ, ਕੀ ਕਰਦੀ ਐ? ਤੜਕੇ ਹੀ ਨਹਾ ਲੈਂਦੀ ਐ ਤੂੰ। ਮਾਤਾ, ਸਾਡੇ ਗੁਰੂ ਨੇ ਇਹ ਉਪਦੇਸ਼ ਦਿੱਤਾ ਸਾਨੂੰ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਅਸੀਂ ਸਾਰਾ ਪਰਿਵਾਰ ਸਿੱਖਾਂ ਦਾ ਹੈ, ਤੇ ਜਿਹੜੇ ਸਿੱਖ ਹੈ ਉਹ ਭਲਕੇ ਉੱਠਦੇ ਆ, ਇਸ਼ਨਾਨ ਕਰਦੇ ਆ ਸਾਰੇ ਤੇ ਨਾਮ ਜਪਦੇ ਆ, ਗੁਰਬਾਣੀ ਪੜ੍ਹਦੇ ਆ, ਜਪਜੀ ਸਾਹਿਬ ਦਾ ਪਾਠ ਕਰਦੇ ਆ ਅਸੀਂ ਸਾਰੇ। ਪਾਠ ਕਰਨ ਤੋਂ ਪਹਿਲਾਂ ਸਾਨੂੰ ਸਰੀਰ ਦੀ ਸ਼ੁੱਧਤਾ ਕਰਨੀ ਪੈਂਦੀ ਹੈ। ਇਸ਼ਨਾਨ ਹੈ ਨਾ ਜਿਹੜਾ ਅੰਮ੍ਰਿਤ ਵੇਲੇ ਮਹਾਰਾਜ ਨੇ ਆਪਾਂ ਨੂੰ ਦਿੱਤਾ, ਉਹਦੇ ਨਾਲ ਪਤਾ ਕੀ ਹੁੰਦਾ? ਜਦੋਂ ਬੰਦਾ ਉੱਠ ਕੇ ਇਸ਼ਨਾਨ ਕਰਦਾ, ਇੱਕ ਤਾਂ ਤਨ ਅਰੋਗ ਹੋ ਜਾਂਦਾ। ਇਸ਼ਨਾਨ ਕਰਨ ਤੋਂ ਬਾਅਦ ਗੁਟਕਾ ਲੈ ਕੇ ਬਾਣੀ ਪੜ੍ਹਦਾ ਅੰਮ੍ਰਿਤ ਵੇਲੇ, ਉਹਦਾ ਧਿਆਨ ਇਕਾਗਰ ਹੁੰਦਾ ਹੈ। ਦਿਨ ਚੜ੍ਹਦੇ ਕੰਮਾਂ 'ਚ ਫਸ ਜਾਂਦਾ ਧਿਆਨ ਸਾਡਾ, ਉਦੋਂ ਉਹਨੂੰ ਕੋਈ ਕੰਮ ਨਹੀਂ ਹੁੰਦਾ। ਉਹ ਫਿਰ ਮਨ ਨੂੰ ਸ਼ਕਤੀ ਮਿਲਦੀ ਹੈ ਬਾਣੀ ਪੜ੍ਹ ਪੜ੍ਹ ਕੇ, ਉਹਦਾ ਮਨ ਹੈ ਨਾ ਜਿਹੜਾ ਉਹ ਅਡੋਲ ਹੋ ਜਾਂਦਾ। ਇਸ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਇਹ ਗੁਰਬਾਣੀ 'ਚ ਕਥਨ ਕਰਦੇ, ਤੁਸੀਂ ਸਾਰਿਆਂ ਨੇ ਸ਼ਬਦ ਸੁਣਿਆ ਹੋਣਾ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ ਜੀ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ ਜੀ।
ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ ਜੀ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ ਜੀ। ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ ਜੀ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ ਜੀ।
ਮਨ ਤਨ ਭਏ ਅਰੋਗਾ ਜੀ, ਭਏ ਅਰੋਗਾ, ਮਨ ਤਨ ਭਏ ਅਰੋਗਾ ਜੀ, ਭਏ ਅਰੋਗਾ ਜੀ।
ਮਨ ਤਨ ਭਏ ਅਰੋਗਾ ਜੀ, ਭਏ ਅਰੋਗਾ ਜੀ। ਮਨ ਤਨ ਭਏ ਅਰੋਗਾ ਜੀ। ਮਨ ਤਨ ਭਏ ਅਰੋਗਾ ਜੀ। ਮਨ ਪਏ ਅਰੋਗਾ ਜੀ, ਪਏ ਅਰੋਗਾ ਜੀ, ਮਨ ਤਨ ਪਏ ਅਰੋਗਾ ਜੀ, ਪਏ ਅਰੋਗਾ ਜੀ।
ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਭਏ ਅਰੋਗਾ ਜੀ।
ਉਹ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਪਏ ਅਰੋਗਾ ਜੀ।
ਕਰ
ਕਰ।